ਬਈ ਆ ਫਾਰਮ ਟਰੈਕ ਕਿੰਨਾ ਮਾਡਲ?
ਇਹ ਫਾਰਮ ਟਰੈਕ ਦੋ ਹਜ਼ਾਰ ਬਾਰਾਂ ਦੇ ਮਾਰਕੇ ਨੇ, ਤੇਰਾਂ ਦੀ ਕਾਪੀ ਹੈ।
ਤੇ ਜਿਹੜਾ ਉਹ ਸੱਠ ਪਚਵੰਜਾ ਖੜਾ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਕੋੜਾ ਬੰਪਰ ਲੱਗਿਆ ਹੋਇਆ ਹੈਗਾ, ਛਤਰੀ ਹੈਵੀ ਲੱਗੀ ਹੋਈ ਹੈ।
ਹਾਂ ਜੀ, ਹਾਂ। ਹੈ ਵੀ ਲੱਗੀ ਹੈ ਛਾਤੀ ਫੁੱਲ।
ਤੇ ਆਹ ਖੜੇ ਨੇ ਇੱਧਰ ਤਿੰਨ ਸਪੈਸ਼ਲ ਐਡੀਸ਼ਨ।
ਇਹ ਮਿਲਦੀ ਮਸਾਂ ਨੇ, ਹਰੇਕ ਲਵੇ ਤਾਂ ਇਹ ਹੁੰਦੀ ਨਹੀਂ, ਬਾਹਲੀ ਡਿਮਾਂਡ ਹੈ ਇਹਨਾਂ ਦੀ।
ਆ ਕਿੰਨਾ ਮਾਡਲ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ।
ਇੱਕੀ ਮਾਡਲ ਚੱਲਿਆ ਕਿੰਨਾ ਕੁ ਹੋਊਗਾ?
ਚੱਲ ਗਿਆ ਬਈ ਇਹ ਪੰਜ ਸੌ ਤੇ ਪਚਾਸੀ ਘੰਟੇ।
ਪੰਜ ਸੌ ਪਚਾਸੀ ਘੰਟੇ। ਤੇ ਜਿਹੜਾ ਆ ਖੜਾ ਹੈਗਾ ਸਪੈਸ਼ਲ ਐਡੀਸ਼ਨ?
ਹਾਂ, ਇਹ ਦੋ ਹਜ਼ਾਰ ਬਾਈ ਮਾਡਲ ਹੈ, ਬਾਈ ਦੀ ਮਾਰਕੇ ਨੇ।
ਬਾਈ ਮਾਡਲ ਆ, ਬਾਈ ਦੇ ਮਾਰਕਾ, ਕਨੋਪੀ ਤੇ ਤੇ ਲੱਗੀ ਹੋਈ ਹੈ।
ਹਾਂ, ਮੈਂ ਕਹਣਾ ਕੰਪਨੀ ਵੱਲੋਂ ਆਉਂਦੇ ਨੇ, ਟੌਪ ਮਾਡਲ ਹੈ ਸਪੈਸ਼ਲ ਐਡੀਸ਼ਨ। ਇਹਦੇ ਵੀਹ ਦੇ ਮਾਰਕੇ ਨੇ, ਇੱਕੀ ਦੀ ਕਾਪੀ ਹੈ।
ਤੇ ਜਿਹੜਾ ਵੀਹ ਦੇ ਮਾਰਕੇ ਨੇ, ਇੱਕੀ ਦੀ ਨੰਬਰ ਸਾਰਿਆਂ ਦੇ ਹਰਿਆਣੇ ਦੇ।
ਹਾਂ, ਇਹ ਸਾਰੀ ਲਾਈਨ ਹਰਿਆਣਾ।
ਤੇ ਟਰੈਕਟਰ ਉਹ ਸੱਜਣ ਨੂੰ ਮਿਲੂ ਜਿਹੜਾ ਨਾਮ ਕਰਾਊ।
ਬਸ ਬਾਈ ਬਣ ਕੇ ਇੱਕ ਬੇਨਤੀ ਹੈ, ਬਾਈ ਧਰਮੇ ਦੀ ਜਿਹੜਾ ਵੀ ਰੀਲ ਦੇਖ ਕੇ ਆਊ, ਡਿਸਕਾਊਂਟ ਪਹਿਲਾਂ ਕਰਾ ਲੇ। ਭੱਟੀ ਦੇ ਧਰਮੇ ਦੀ ਵੀਡੀਓ ਜਿਹੜਾ ਦੇਖ ਕੇ ਆਊ ਨਾ, ਡਿਸਕਾਊਂਟ ਪਹਿਲਾਂ ਕਰਾਂਗੇ, ਪਰ ਨੌ ਕਰਾਏ ਬਿਨਾਂ ਟਰੈਕਟਰ ਨਹੀਂ ਦਿੰਦੇ ਬਾਈ।
ਤੇ ਨੌ ਕਰਾਈ ਬਣਾ ਟਰੈਕਟਰ ਨਹੀਂ ਦੇਣਾ।
ਹਾਂ।
ਤੇ ਬਾਈ ਬਿੱਟੂ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਆਜੋ ਕਰਾਂ ਮਹਿਲਾ ਚੌਂਕ, ਦਿੱਲੀ ਵਾਲੇ ਰੋਡ ਤੇ, ਸੰਗਰੂਰ ਤੋਂ ਪਹਿਲਾਂ ਜਿਹੜਾ ਚੌਂਕ ਆਉਂਦਾ ਗਾ ਮਹਿਲਾ ਚੌਂਕ, ਬਹੁਤ ਮਸ਼ਹੂਰ ਆ, ਸਾਰਿਆਂ ਨੂੰ ਪਤਾ ਹੀ ਆ। ਤੇ ਆਜੋ ਕਰਾਂ।